ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Congress ਪਾਰਟੀ ਨੂੰ ਇੱਕ ਵਾਰ ਫਿਰ ਬੜਾ ਵੱਡਾ ਝਟਕਾ ਲੱਗਿਆ ਹੈ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ, ਮੌਜੂਦਾ ਵਿਧਾਇਕ ਅਤੇ ਮੌਜੂਦਾ ਕੈਬਨਿਟ ਮੰਤਰੀ ਆਪੋ ਆਪਣੀਆਂ ਚਾਲਾਂ ਖੇਡ ਰਹੇ ਨੇ ਆਪਣੇ ਪੱਧਰ ਤੇ। ਸ਼੍ਰੋਮਣੀ ਅਕਾਲੀ ਦਲ ਨੂੰ, ਭਾਰਤੀ ਜਨਤਾ ਪਾਰਟੀ ਨੂੰ ਅਤੇ Congress ਪਾਰਟੀ ਨੂੰ ਅੰਦਰੋਂ ਅੰਦਰੀ ਢਾਹ ਲਾ ਰਹੇ ਨੇ ਅਤੇ ਵੱਡੇ ਲੀਡਰ ਪੱਟ ਕੇ ਉਹਨਾਂ ਦੀ ਸ਼ਮੂਲੀਅਤ ਕਰਾਈ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ ਵਿੱਚ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਦੱਸਿਆ ਸੀ ਸੂਬੇ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਰਾਂ ਨੇ ਕਿ 100 ਦਾ ਅੰਕੜਾ ਮੈਂ ਪਾਰ ਕਰਨਾ ਹੈ, ਯਾਨੀ ਕਿ 100 ਵਿਧਾਇਕ ਮੈਨੂੰ ਚਾਹੀਦੇ ਨੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ, ਚਾਹੇ ਉਹ Congress ਦੇ ਹੋਣ ਚਾਹੇ ਸ਼੍ਰੋਮਣੀ ਅਕਾਲੀ ਦਲ ਦੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਤਾਂ ਵਿਧਾਇਕ ਹੀ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਤਿੰਨ ਬਣੇ, ਜਿਹਦੇ ਵਿੱਚੋਂ ਇੱਕ ਨੇ ਆਲਰੇਡੀ ਸ਼ਮੂਲੀਅਤ ਕਰ ਲਈ ਹੈ ਆਮ ਆਦਮੀ ਪਾਰਟੀ। ਹਲਕਾ ਬੰਗਾ ਤੋਂ ਮੌਜੂਦਾ ਵਿਧਾਇਕ ਸ਼੍ਰੋਮਣੀ ਅਕਾਲੀ ਦਲ ਦੇ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਜਿਸ ਨੂੰ ਡਾਕਟਰ ਸੁੱਖੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਫਿਰ ਉਸ ਤੋਂ ਬਾਅਦ ਡਿੰਪੀ ਢਿੱਲੋਂ ਨੂੰ ਪੱਟਿਆ ਗਿਆ। ਹੁਣ ਪੱਟੇ ਜਾ ਰਹੇ ਨੇ ਲੀਡਰ ਵੱਡੇ Congress ਪਾਰਟੀ ਦੇ। Congress ਪਾਰਟੀ ਨੂੰ ਹੁਣ ਭਾਜੜਾਂ ਪੈ ਗਈਆਂ ਨੇ, ਕਿਉਂਕਿ ਹਰ ਰੋਜ਼ ਕੋਈ ਨਾ ਕੋਈ ਨਵਾਂ ਆਗੂ, ਸਾਬਕਾ ਵਿਧਾਇਕ, ਲੀਡਰ, ਮੰਤਰੀ ਪੱਟ ਕੇ ਖੇਮੇ ਦੇ ਨਾਲ ਜੋੜ ਰਹੇ ਨੇ, ਯਾਨੀ ਕਿ ਖੇਮਾ ਆਮ ਆਦਮੀ ਪਾਰਟੀ ਦਾ ਵੱਧਦਾ ਜਾ ਰਿਹਾ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਵੱਡੀ ਖਬਰ ਆਈ ਹੈ। ਸੂਤਰ ਦੱਸਦੇ ਨੇ ਕਿ ਹਲਕਾ ਲੋਹਗੜ੍ਹ ਤੋਂ ਸਾਬਕਾ ਵਿਧਾਇਕ Congress ਦੇ ਕਾਕਾ ਸੁਖਜੀਤ, ਜਿਹੜੇ ਲੋਹਗੜ੍ਹ ਦੇ ਵਿਧਾਇਕ ਸੀ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ, ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਕਾਕਾ ਸੁਖਜੀਤ ਜਿਹੜੇ ਲੋਹਗੜ੍ਹ ਤੋਂ ਵਿਧਾਇਕ ਸੀ, ਚਾਹੇ ਉਹ ਕੈਬਨਿਟ ਵਜ਼ਾਰਤ ਦਾ ਹਿੱਸਾ ਨਹੀਂ ਬਣੇ, ਲੇਕਿਨ ਉਹਨਾਂ ਦਾ ਕਾਫੀ ਰਸੂਖ ਬਣਿਆ ਹੋਇਆ ਹੈ ਆਪਣੇ ਹਲਕੇ ਲੋਹਗੜ੍ਹ ਦੇ ਵਿੱਚ। ਦੱਸਿਆ ਜਾ ਰਿਹਾ ਹੈ ਕਿ ਅੱਜ ਆਮ ਆਦਮੀ ਪਾਰਟੀ ਦੇ ਵਿਧਾਇਕ ਲਾਡੀ ਧੌਂਸ ਨੇ ਇੱਕ ਵੱਡਾ ਲੀਡਰ ਪੱਟ ਲਿਆ ਹੈ Congress ਪਾਰਟੀ ਦਾ। Congress ਪਾਰਟੀ ਦਾ ਆਗੂ ਜਿਹੜੇ ਸਕੱਤਰ ਵੀ ਨੇ ਅਤੇ ਕੌਂਸਲਰ ਵੀ ਰਹਿ ਚੁੱਕੇ ਨੇ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਕਾਕਾ ਸੁਖਜੀਤ, ਜੋ ਲੋਹਗੜ੍ਹ ਤੋਂ ਸਾਬਕਾ ਵਿਧਾਇਕ ਨੇ Congress ਦੇ, ਉਹਨਾਂ ਦੇ ਖਾਸਮ ਖਾਸ ਜਰਨੈਲ ਸਿੰਘ ਖੰਭੇ ਨੂੰ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾ ਲਿਆ ਗਿਆ ਹੈ ਮੌਜੂਦਾ ਵਿਧਾਇਕ ਧੌਂਸ ਵੱਲੋਂ। ਧੌਂਸ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬੜੇ ਵੱਡੇ ਧਮਾਕੇ ਹੋਣਗੇ। ਦੱਸਿਆ ਜਾ ਰਿਹਾ ਹੈ, ਜਰਨੈਲ ਸਿੰਘ ਨੇ ਕਿਹਾ ਕਿ ਅਸੀਂ ਜਿਹੜੇ ਚਾਰ ਥੰਮ੍ਹ ਕਹੇ ਜਾਂਦੇ ਨੇ Congress ਦੇ, ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ, ਚਰਨਜੀਤ ਸਿੰਘ ਚੰਨੀ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਇਹਨਾਂ ਤੋਂ ਦੁਖੀ ਹੋ ਕੇ ਜਾਂ ਇਹਨਾਂ ਦੀਆਂ ਜਿਹੜੀ ਕਾਰਗੁਜ਼ਾਰੀਆਂ ਨੇ, ਜਿਹੜੀਆਂ ਨੀਤੀਆਂ ਨੇ, ਉਹਨਾਂ ਤੋਂ ਅਸੀਂ ਦੁਖੀ ਹੋ ਗਏ ਹਾਂ। ਇਹ ਗੱਲ ਕਹੀ ਹੈ ਜਰਨੈਲ ਸਿੰਘ ਖੰਭੇ ਨੇ, ਜਦੋਂ ਉਹ ਰੂਬਰੂ ਹੋਏ ਲਾਡੀ ਧੌਂਸ ਹੋਰਾਂ ਦੇ। ਰਸਮੀ ਤਰੀਕੇ ਦੇ ਨਾਲ ਉਹਨਾਂ ਨੂੰ ਮਿਲਾ ਲਿਆ ਗਿਆ ਹੈ, ਸ਼ਮੂਲੀਅਤ ਕਰਾ ਲਈ ਗਈ ਹੈ Congress ਪਾਰਟੀ ਦੇ ਵਿੱਚ ਅਤੇ ਸੌਰੀ, ਆਮ ਆਦਮੀ ਪਾਰਟੀ ਦੇ ਵਿੱਚ। ਆਮ ਆਦਮੀ ਪਾਰਟੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬੜੇ ਵੱਡੇ ਧਮਾਕੇ ਕਰੇਗੀ, ਇਸ ਦਾ ਖੁੱਲ੍ਹਾ ਚੈਲੰਜ ਕਰ ਦਿੱਤਾ ਹੈ ਧੌਂਸ ਨੇ। ਧੌਂਸ ਨੇ ਕਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੇ ਆਗੂ ਜਿਹੜੇ ਪੱਟ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕੀਤੇ ਜਾਣਗੇ, ਕਿਉਂਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਕੱਲ੍ਹ ਤੋਂ 2.5 ਸਾਲ ਸਮਾਂ ਰਹਿ ਗਿਆ ਹੈ। 2.5 ਸਾਲ ਤੋਂ ਬਾਅਦ 100 ਦਾ ਅੰਕੜਾ ਪੂਰਾ ਕਰਨਗੇ ਮਾਨ ਸਾਹਿਬ। ਇਸ ਲਈ ਅਸੀਂ ਜਿਹੜੇ ਚੰਗੇ ਨੇ, ਜਿਹੜੇ ਪੰਜਾਬ ਬਾਰੇ ਸੋਚਦੇ ਨੇ, ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਨੇ, ਉਹਨਾਂ ਦਾ ਸਾਡੀ ਪਾਰਟੀ ਦੇ ਵਿੱਚ ਨਿੱਘਾ ਸਵਾਗਤ ਹੈ। ਇਹ ਗੱਲ ਕਹੀ ਹੈ ਲਾਡੀ ਧੌਂਸ, ਹਲਕਾ ਲੋਹਗੜ੍ਹ ਤੋਂ, ਜਿਹੜੇ ਮੌਜੂਦਾ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ। ਧੰਨਵਾਦ।